Hello everyone, Ishwar family vlog 'ਚ ਤੁਹਾਡਾ ਸਵਾਗਤ ਹੈ। ਆਓ ਜੇ ਤੁਹਾਨੂੰ ਬਾਗਾਂ ਦੀ ਸੈਰ ਕਰਾਈਏ ਤੇ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਬੂਟੇ, ਜਿਵੇਂ ਕਿ ਪਿਛਲੀ ਵਾਰ ਦਿਖਾਏ ਸੀ ਨਾ, ਬੈਂਗਣ ਲੱਗੇ ਹੋਏ, ਐਗ ਪਲਾਂਟ ਵੀ ਕਹਿੰਦੇ ਨੇ ਇਹਨੂੰ ਇੰਗਲਿਸ਼ 'ਚ, ਹਨਾ। ਤੋ ਉਹ ਦੇਖੋ ਲੱਗਿਆ ਹੋਇਆ ਇੱਕ ਬੜਾ ਹੀ ਤਾਜ਼ਾ ਤਾਜ਼ਾ ਮੋਟਾ ਮੋਟਾ ਐਗ ਪਲਾਂਟ, ਆਹ ਦੇਖੋ ਲੱਗਿਆ ਹੋਇਆ।
ਲਓ ਜੀ।
ਹਨਾ ਜੀ?
ਦੇਖੋ fresh.
Fresh fresh egg plant ਆ ਲਓ।
ਆਰਗੈਨਿਕ।
ਤੋੜੀਏ ਜੀ ਆਪਾਂ?
ਸਪਰੇ ਤੇ ਨਾ ਕੋਈ ਯੂਰੀਆ।
ਇਹ ਇਸ ਤੋਂ ਵੀ ਵੱਡੇ ਹੋਣਗੇ?
ਨਾ ਨਾ, ਬਸ ਜਿਹੜੇ ਜ਼ਿਆਦਾ ਵੱਡੇ ਫਿਰ ਪੱਕ ਜਾਂਦੇ ਹੋਰ।
ਜ਼ਿਆਦੇ ਵੱਡੇ ਫਿਰ ਪੱਕ ਜਾਂਦੇ ਨੇ।
ਬੀ ਵੱਧ ਜਾਂਦਾ।
ਇਹ ਸਾਡੇ ਲੱਗੇ ਹੋਏ ਨੇ ਬ੍ਰਿੰਜਲਸ।
ਬੈਂਗਣ ਤਾਜ਼ੇ।
ਸੋ ਆ ਸਾਡੇ ਕੋਲ ਇੱਥੇ ਬ੍ਰਿੰਜਲ ਕੱਟੇ ਗਏ ਨੇ। ਇਹ ਆ ਦੇਖੋ ਕਿੰਨੇ ਨਿਕਲੇ ਨੇ ਬਈ, 1, 2, 3, 4, 5।
ਹੋਰ ਹੈਗੇ।
ਇੱਕ ਟਾਈਮ ਦੀ ਸਬਜ਼ੀ ਤਾਂ ਬਣ ਹੀ ਜਾਊ। ਹੋਰ ਵੀ ਨੇ, ਲੱਭੋ ਲੱਭੋ ਭਾਈ, ਲੱਭੋ ਲੱਭੋ। ਉਹ ਨੀਚੇ ਨੇ, ਬਟ ਉਹ ਬਣ ਰਿਹਾ ਏ ਪ੍ਰੋਪਰ, ਹਨਾ, ਜ਼ਿਆਦਾ ਛੋਟਾ ਏ। ਤੋ ਹੁਣ ਅਸੀਂ ਹੋਰ ਕੀ ਤੋੜਾਂਗੇ?
ਹਲਦੀ ਦੀ ਗੋਡੀ ਕੀਤੀ ਅੱਜ।
ਹਲਦੀ ਦੀ ਗੁਡਾਈ ਕੀਤੀ ਆ ਅਸੀਂ। ਹਲਦੀ ਦਿਖਾਉਂਦੇ ਆ ਤੁਹਾਨੂੰ ਅਸੀਂ। ਦੇਖੋ, ਸਾਰੇ ਸ਼ਹਿਰਾਂ ਦੇ ਬੱਚੇ, ਸਾਡੇ ਵਰਗਿਆਂ ਨੂੰ ਪਤਾ ਹੀ ਨਹੀਂ ਹੈਗਾ ਹਲਦੀ ਕਿਵੇਂ ਦੀ ਹੁੰਦੀ ਹੈ।
ਦੇਸੀ ਰੂੜੀ ਪਾ ਕੇ ਫਿਰ ਇਹ ਮਿੱਟੀ ਲਾਵਾਂਗੇ।
ਇਹ ਹਲਦੀ ਆ?
ਹਾਂ, ਹਲਦੀ ਆ।
ਠੀਕ ਹੈ ਜੀ।
ਇਹ ਹੈਗੀ ਅਰਬੀ।
ਤੋ ਤੁਹਾਨੂੰ ਇਹ ਹਲਦੀ ਦੇ ਹੁੰਦੇ ਆ ਬਈ, ਆ ਦੇਖ ਲਓ ਕਿੰਨੇ ਸੋਹਣੇ ਸੋਹਣੇ ਪੱਤੇ ਹੁੰਦੇ ਆ। ਠੀਕ ਹੈ, ਤੋ ਆ ਵੀ ਅਰਬੀ ਹੈ ਨਾ?
ਹਾਂ, ਉਹ ਅਰਬੀ।
ਆਹ ਦੇਖੋ ਜੀ, ਆਹ ਵੱਡੇ ਵੱਡੇ ਪੱਤੇ ਨੇ ਅਰਬੀ ਦੇ। ਸਾਨੂੰ ਕਈਆਂ ਨੇ ਕਿਹਾ ਵੀ ਸਾਨੂੰ ਦੇ ਦਿਓ ਥੋੜੇ ਜਿਹੇ, ਅਸੀਂ ਬਣਾ ਲਈਏ ਪਤੌੜ, ਹਨਾ, ਪਕੌੜੇ ਜਿਹੇ ਹੁੰਦੇ ਨੇ ਜਿਹੜੇ, ਉਹ ਬਣਾਉਣ ਵਾਸਤੇ।
ਆਹ ਸੀਤਾਫਲ ਹੁਣ ਅਗਲੇ ਮਹੀਨੇ ਸ਼ੁਰੂ ਹੋ ਜਾਣਾ।
ਆਹ ਦੇਖੋ ਜੀ, ਸਾਡੇ ਸੀਤਾਫਲ ਹਜੇ ਤਾਂ ਹੋਇਆ ਪਿਆ, ਉਹ ਦੇਖੋ ਥੋੜਾ ਬਲੈਕ ਬਲੈਕ ਜਿਹਾ ਦਿਖ ਰਿਹਾ ਨਾ।
ਉਹ ਸੁੱਕ ਗਏ।
ਹੁਣ ਇਹ, ਹਾਂ, ਸੁੱਕ ਗਏ।
ਹਾਂ, ਉਹ ਸੀਤਾਫਲ ਆ।
ਸੀਤਾਫਲ ਨੇ। ਆ ਸਾਡੇ ਕੋਲ ਕੜੀ ਪੱਤਾ ਲੱਗਿਆ ਹੋਇਆ ਬਹੁਤ ਵੱਡਾ ਵੱਡਾ। ਆਹ ਦੇਖੋ, ਇਹ ਇੱਕ ਲੈ ਕੇ ਆਏ ਸੀ ਅਸੀਂ ਬੂਟਾ, ਇਹ ਬਹੁਤ ਸਾਰੇ ਗਿਰ ਗਿਰ ਕੇ ਨਾ ਇੰਨੇ ਸਾਰੇ ਲੱਗ ਗਏ, ਭਰ ਹੀ ਗਿਆ ਪੂਰਾ ਕੜੀ ਪੱਤੇ ਨਾਲ ਡਿਫਰੈਂਟ।
ਇੱਧਰ
ਤੋ ਇਹ ਇੱਧਰ ਸਾਨੂੰ ਤੋਰੀ ਆ, ਇੱਧਰ ਸਾਡੇ ਤੋਰੀ ਵੀ ਲੱਗੀ ਹੋਈ ਆ। ਇੱਕ ਮਿੰਟ, ਤੁਹਾਨੂੰ ਉਹ ਦਿਖਾਉਂਦੇ ਆ ਪਹਿਲਾਂ ਅਸੀਂ ਆਹ ਵਾਲਾ। ਆਹ ਵਾਲੇ ਦੇਖੋ, ਅਰਬੀ ਤਾਂ ਬਥੇਰੀ ਜ਼ਿਆਦਾ ਲੱਗੀ ਹੋਈ ਆ ਬਈ, ਮਾਲਕ ਦੀ ਕਿਰਪਾ। ਤੋ ਇਹ ਸਾਡੀਆਂ ਮਿਰਚਾਂ ਵੀ, ਅਸੀਂ ਥੋੜੀ ਦੇਰ ਤੱਕ ਮਿਰਚਾਂ ਵੱਲ ਆਵਾਂਗੇ। ਰੈੱਡ ਰੈੱਡ ਹੋ ਗਈਆਂ, ਪਰ ਮੈਨੂੰ ਇੰਜ ਲੱਗਦਾ ਨਾ ਵੀ ਇਹ ਕੋੜੀਆਂ ਕਾੜੀਆਂ ਘੱਟ ਹੀ ਹੁੰਦੀਆਂ ਨੇ, ਇਹ ਵਾਲੀਆਂ ਵਾਈਟ ਵਾਈਟ ਨਾ। ਚਲੋ ਹੋਣਗੀਆਂ ਕੋੜੀਆਂ ਕੂੜੀਆਂ, ਜਿਹੜੇ ਘੱਟ ਮਿਰਚਾਂ ਖਾਂਦੇ ਨੇ ਉਹ ਪਾ ਲੈਣ। ਤੋ ਕੀ ਕਹਿੰਦੇ ਸੀ ਸਰਦਾਰ ਜੀ? ਕਿਹੜਾ?
ਮਤਲਬ ਕਰੇਲੇ ਤੋੜਨ ਵਾਲੇ ਹੋਏ ਆ।
ਕਰੇਲੇ ਕਿਹੜੀਆਂ?
ਉਹ ਕਰੇਲੇ ਦੀਆਂ ਵੱਲਾਂ।
ਕਰੇਲੇ ਦੀਆਂ ਵੱਲਾਂ, ਆਹ ਦੇਖੋ ਜੀ, ਥੋੜੀ ਥੋੜੀ ਤੋਰੀ ਵਰਗੀਆਂ ਲੱਗਦੀਆਂ ਨਾ। ਆਹ ਕਰੇਲੇ ਦੀਆਂ ਵੱਲਾਂ ਨੇ।
ਉਧਰ ਲੱਗੇ ਕਾਫੀ।
ਹਾਂ, ਲੱਗੇ ਨੇ ਕਰੇਲੇ ਉੱਥੇ ਲੱਗਿਆ। ਹੁਣ ਅਸੀਂ ਕਰੇਲੇ ਵੀ ਤੋੜ ਲਾਂਗੇ, 2-3 ਦਿਨ ਦੀ ਸਬਜ਼ੀ ਤਾਂ ਹੋ ਹੀ ਜਾਊਗੀ। ਆਹ ਦੇਖੋ ਤੁਸੀਂ ਇੱਧਰ ਦੇਖੋ, ਕੜੀ ਪੱਤਾ ਉਹ ਉੱਥੇ ਲੱਗਿਆ ਹੋਇਆ ਸੀ ਨਾ, ਇੱਧਰ ਵੀ ਲੱਗ ਗਿਆ ਆ ਕੇ। ਇੰਨਾ ਜ਼ਿਆਦਾ ਕੜੀ ਪੱਤੇ ਦਾ ਪ੍ਰਭਾਵ ਆ।
ਆ ਵੀ ਹਲਦੀ।
ਹੈ ਸਾਰੇ ਪਾਸੇ। ਇਹ ਆਪੇ ਲੱਗ ਗਈ।
ਅੱਛਾ, ਇਹ ਨਹੀਂ ਆਪੇ ਲੱਗਦੀ ਹੁੰਦੀ, ਇਹ ਲਾਈ ਹੈ ਇਹਨਾਂ ਨੇ, ਆਹ ਸਰਦਾਰ ਜੀ ਨੇ।
ਉਹ ਤੋਰੀਆਂ ਦੀ ਵੱਲਾਂ,
ਕਿੱਥੇ ਲਾਈ ਹੈ?
ਉਹ ਤੋਰੀਆਂ ਦੀ ਵੱਲਾਂ।
ਆਹ ਵੇਖੋ ਜੀ, ਇੱਕ ਹੋਰ ਚੀਜ਼, ਗੰਨੇ। ਕਿੰਨੇ ਵੱਡੇ ਗੰਨੇ ਲੱਗੇ ਹੋਏ ਨੇ ਸਾਡੇ।
ਗੰਨੇ ਲੱਗ ਜਾਣੇ ਦੁਸਹਿਰੇ ਤੱਕ, ਹੋ ਜਾਣੇ ਕਾਫੀ।
ਆਹ ਸਾਰਾ ਕੜੀ ਪੱਤੇ ਨਾਲ ਭਰਿਆ ਹੋਇਆ। ਉਹ ਸਾਡਾ ਪੇੜ ਆ। ਆਹ ਜਿਹੜੇ ਨੇ ਨਾ, ਆਹ ਜਿਹੜੇ ਨੇ, ਇਹ ਕੜੀ ਪੱਤੇ ਦੇ ਨੇ ਤੇ ਜਿੱਥੇ ਜਿੱਥੇ ਗਿਰਦੇ ਨੇ ਉੱਥੇ ਉੱਥੇ ਕੜੀ ਪੱਤੇ ਵਧੀ ਜਾਂਦੇ ਨੇ।
ਚਲੋ ਮਿਰਚਾਂ ਤੋੜੀਏ।
ਖੁਸ਼ਬੂ ਬੜੀ ਸੋਹਣੀ ਹੈ। ਤੋਰੀਆਂ ਵੀ ਲੱਗੀਆਂ ਹੋਈਆਂ ਨੇ। ਉਹ ਲਗਾਠਾਂ ਲੱਗੀਆਂ ਹੋਈਆਂ ਨੇ ਸਾਡੀਆਂ, ਉਹ ਵਾਲੀਆਂ ਲਗਾਠਾਂ। ਹੁਣ ਇਸ ਵਾਰ ਅਸੀਂ ਬਹੁਤ ਖਾਧੀਆਂ, ਸਾਲ ਵਿੱਚ ਮੇਰੇ ਖਿਆਲ 'ਚ 5-7 ਸਾਲਾਂ ਵਿੱਚ ਪਹਿਲੀ ਵਾਰ ਲੱਗੀਆਂ ਸੀ, ਹੈ ਨਾ। ਤੋ ਇਹ ਸਾਡਾ ਤੰਦੂਰ ਆ, ਹਜੇ ਤੱਕ ਤਾਂ ਸਾਡਾ ਤੰਦੂਰ ਬੰਦ ਪਿਆ, ਹੈ ਨਾ ਜੀ। ਬਾਰਿਸ਼ਾਂ ਦੀਆਂ ਮੌਸਮਾਂ ਚੱਲ ਰਹੀਆਂ, ਗਿੱਲਾ ਗੁੱਲਾ ਹੋ ਜਾਂਦਾ। ਤਾਜ਼ੀ ਤਾਜ਼ੀ ਮਿੱਟੀ ਲਾਈ ਹੈ ਤੰਦੂਰ 'ਚ। ਫਿਰ ਤੁਹਾਨੂੰ ਤੰਦੂਰ ਦੀਆਂ ਰੋਟੀਆਂ ਵੀ ਦਿਖਾਵਾਂਗੇ ਅਸੀਂ ਬਣਾ ਕੇ। ਪੂਰਾ ਸ਼ਾਹੀ ਟੇਬਲ ਦਾ ਇੰਤਜ਼ਾਮ ਕੀਤਾ ਹੋਇਆ। ਹਾਂਜੀ, ਲਓ ਤੁਹਾਨੂੰ ਮਿਰਚਾਂ ਤੋੜ ਕੇ ਦਿਖਾਉਂਦੇ ਹਾਂ ਅਸੀਂ। ਲਓ ਵੀ ਮਿਰਚ ਦੇਖਣ ਨੂੰ ਲੱਗਦੀ ਹੈ, ਕਹਿੰਦੇ ਚਿੱਟੀ ਚਿੱਟੀ ਮਿਰਚ ਕੌੜੀ ਬਹੁਤ ਹੁੰਦੀ ਹੈ, ਸਰਦਾਰ ਜੀ ਕਹਿੰਦੇ।
ਇਹ ਮਿਰਚ ਹੈਗੀ ਕੌੜੀ ਬਹੁਤ, ਦੇਖਣ ਨੂੰ ਲੱਗਦੀ ਆ। ਆਹ ਕੌੜੀ ਮਿਰਚ ਆ।
ਆ ਦੇਖੋ, ਹਾਂ, ਗ੍ਰੀਨ ਹੋ ਜਾਂਦੀ ਹੈ ਨਾ ਬਾਅਦ ਚੋਂ, ਡਾਰਕ ਗ੍ਰੀਨ।
ਹਾਂ, ਪੱਕ ਗਈ ਨਾ ਹੁਣ।
ਪੱਕ ਗਈ ਹੈ, ਹਾਂ, ਕਈ ਪੱਕੀਆਂ ਹੋਈਆਂ ਨੇ।
ਵਿੱਚ ਲਾਲ ਵੀ ਤੋੜ ਲਓ, ਲਾਲ ਦਿਖਾ ਲਓ।
ਚਲ ਮੈਂ ਵੀ ਤੋੜ ਲਾਂ ਥੋੜ੍ਹੀ ਜਿਹੀ। ਹਰੀ ਹਰੀ ਸਾਉਣ ਦੀ ਮਿਰਚ, ਮਿਰਚ ਬੜੀ ਵਧੀਆ ਸਾਡੀ। ਕੀ ਰੇਟ ਚੱਲਦੀਆਂ ਨੇ ਮਿਰਚਾਂ?
ਇਹ ਕੋਈ ਮਿਰਚਾਂ 40 ਰੁਪਏ ਪਾਈ ਆਉਣੀਆਂ, ਬਰਸਾਤਾਂ ਹੋ ਗਈਆਂ, ਬਰਸਾਤਾਂ ਕਰਕੇ ਮਹਿੰਗਾ ਹੋ ਗਿਆ, ਮਹਿੰਗੀਆਂ ਹੋ ਗਈਆਂ।
60 ਰੁਪਏ, 60 ਰੁਪਏ ਪਾਈਆ ਨੇ ਜੀ, ਹਨਾ, ਇੰਨੀ ਮਹਿੰਗੀ।
ਕੋਈ ਸਪਰੇਅ ਨਹੀਂ ਕੀਤੀ,
ਤੁਸੀਂ ਦੇਖੋ ਬਿਨਾਂ ਸਪਰੇਅ ਤੋਂ ਕਿੰਨੀ ਵਧੀਆ, ਦੇਸੀ ਰੂੜੀ ਨਾਲ ਕਿੰਨੀਆਂ ਵਧੀਆ ਮਿਰਚਾਂ ਹੋ ਗਈਆਂ।
ਬਿਨਾਂ ਰੇਹ ਤੋਂ ਬਾਅਦ ਦੇਸੀ ਰੂੜੀ ਪਾਈ ਆ।
ਮੈਂ ਵੀ ਤੋੜ ਲਈਆਂ, ਦੇਖੋ ਕਿੰਨੀਆਂ ਸਾਰੀਆਂ ਘਰ ਦੀਆਂ ਮਿਰਚਾਂ
ਹਾਂ,
ਰੰਗ ਬਰੰਗੀਆਂ। ਠੀਕ ਹੈ ਜੀ, ਮਿਰਚਾਂ ਟੁੱਟ ਰਹੀਆਂ ਨੇ ਸਾਡੀਆਂ, ਓਨੇ ਨੂੰ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਕੋਈ ਹੋਰ ਚੀਜ਼ ਵੀ।
ਅਮਰੂਦ ਲੱਗੇ ਸੀ,
ਇਹ ਅਮਰੂਦ, ਅਮਰੂਦ ਵੀ ਬਹੁਤ ਲੱਗ ਰਹੇ ਨੇ ਸਾਡੇ, ਆ ਦੇਖੋ।
ਖਤਮ ਹੋ ਗਏ ਸਾਰੇ ਹੁਣ, ਕੀੜਾ ਪੈ ਗਿਆ ਐਤਕੀ, ਪਤਾ ਨਹੀਂ ਕੀ ਗੱਲ।
ਹੈਂ, ਖਤਮ ਹੋ ਗਏ ਆ।
ਹਾਂ,
ਥੋੜੇ ਜਿਹੇ ਤਾਂ ਤੋੜੇ ਹੋਏ ਨੇ ਅਸੀਂ, 8-10 ਤੋੜੇ ਹੋਏ ਨੇ। ਆ ਪੱਥਰ ਚੱਟ ਦਾ ਪੱਤਾ ਹੈ ਜੀ ਸਾਡਾ।
ਪੁੱਛੋ ਜਿਹੜਾ ਕੋਈ ਦੱਸੇਗਾ ਕੀੜਾ ਪੈ ਜਾਂਦਾ ਕੀ ਹੱਲ ਕਰੀਏ।
ਠੀਕ ਹੈ, ਤੇ ਤੁਸੀਂ ਸਾਨੂੰ ਹੁਣ ਨਾ ਵੀਡੀਓ 'ਚ ਦੱਸਿਓ, ਜੇ ਅਮਰੂਦਾਂ ਨੂੰ ਕੀੜਾ ਪੈ ਜਾਵੇ ਜਾਂ ਕਿਸੇ ਵੀ ਫਰੂਟ ਨੂੰ ਕੀੜਾ ਪੈ ਜਾਂਦਾ ਨਾ, ਫਿਰ ਉਹਦਾ ਕੀ ਕੀਤਾ ਜਾਵੇ? ਪਹਿਲੀ ਵਾਰ ਹੋਇਆ ਐਵੇਂ ਵੀ ਸਾਡੇ ਨਾ ਅਮਰੂਦਾਂ ਵਿੱਚ ਕੀੜੇ ਤੇ ਕੀੜੇ ਨਿਕਲੇ ਹੋਏ ਨੇ। ਇਹ ਸਾਰਾ ਛੰਡ ਤਾਂ ਅਸੀਂ ਦੁਬਾਰਾ ਅਸੀਂ ਇਹਨੂੰ ਕੀਤਾ, ਹਨਾ। ਤੇ ਹੁਣ ਅਸੀਂ ਤੁਹਾਨੂੰ ਲੈ ਬਰਿੰਜਲ ਦੇਖੋ, ਇਹਨਾਂ ਸਰਦਾਰ ਜੀ ਨੇ ਕਿੱਥੇ ਰੱਖ ਤੇ ਟੱਬ ਤੇ ਹੈਂ। ਤੇ ਇਸ ਤੋਂ ਇਲਾਵਾ ਵੀ ਸਾਡੇ ਗਮਲੇ ਵੀ ਪਏ ਨੇ ਬੜੇ ਸੋਹਣੇ ਸੋਹਣੇ ਜੀ। ਤੋ ਇਹ ਵੀਡੀਓ ਦੇ ਵਿੱਚ ਨਾ ਅੱਜ ਸਾਡਾ ਮੋਟਿਵ ਇਹੀ ਸੀ ਵੀ ਜਿਵੇਂ ਸ਼ਹਿਰ ਦੇ ਕਈ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿਹੜਾ ਬੂਟਾ ਕਾਹਦਾ ਇਹ, ਮੇਰੇ ਵਰਗੇ ਹੀ ਹੁੰਦੇ ਨੇ, ਤੋ ਉਹਨਾਂ ਨੂੰ ਦੱਸ ਰਹੇ।
ਨਿੰਬੂ ਲੱਗਦੇ ਥੋੜੇ ਥੋੜੇ
ਆਓ ਦੇਖੋ ਨਿੰਬੂ ਤੁਹਾਨੂੰ ਦਿਖਾਈਏ ਸੱਚ।
ਆਹ ਪਏ ਨਿੰਬੂ ਆ।
ਆਹ ਦੇਖੋ ਜੀ, ਨਿੰਬੂਆਂ ਦਾ ਗੁੱਛਾ ਲੱਗਿਆ ਹੋਇਆ, ਹਨਾ।
ਸੋ ਨਿੰਬੂ ਵੀ ਸਾਡੇ ਲੱਗੇ ਹੋਏ ਨੇ ਚਾਰ, ਉਹ ਬਹੁਤ ਲੱਗ ਰਹੇ ਨੇ ਵੈਸੇ ਤਾਂ ਨਾ। ਉਹ ਦੇਖੋ, ਆਹ ਦੇਖੋ ਕਿੱਥੇ ਨਿੰਬੂ, ਆਹ ਦੇਖੋ ਨਿੰਬੂ ਇੱਕ ਲੱਗਿਆ, ਹੋਰ ਵੀ ਦੋ ਤਿੰਨ ਲੱਗੇ ਹੋਣੇ।
ਉਹ ਡਿੱਗਿਆ ਥੱਲੇ, ਚੱਕਦਾ।
ਇਸ ਵਾਰ ਤਾਂ ਬਹੁਤ ਲੱਗਣੇ ਆ ਬਾਈ ਨਿੰਬੂ, ਹਨਾ। ਉਹ ਦੇਖੋ ਭਰਿਆ ਹੋਇਆ ਪੇੜ ਨਿੰਬੂਆਂ ਨਾਲ। ਚਲੋ ਮਾਲਕ ਦੀ ਬਹੁਤ ਕਿਰਪਾ ਹੈ, ਘਰ ਦੀ ਚੀਜ਼ ਮਿਲਣੀ ਘਰ ਦੀ ਹੁੰਦੀ ਹੈ। ਸੋ ਆਹ ਦੇਖੋ ਤੁਸੀਂ ਸੀਤਾਫਲ ਵੀ ਧਿਆਨ ਨਾਲ ਦੇਖਿਓ ਹੁਣ ਨਾ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਸੀਤਾਫਲ ਜਿਹੜਾ ਨਾ, ਉਹ ਦੇਖੋ ਲੱਗੇ ਹੋਏ, ਆਹ ਦੇਖੋ, ਆਹ ਦੇਖੋ, ਇਹ ਹੁਣ ਵਧੀਆ ਵਧੀਆ ਜਿਹੇ ਲੱਗਣਗੇ, ਹਨਾ। ਅਗਲੇ ਸਾਲ ਜ਼ਰੂਰ ਫਲ ਮਾਲਕ ਕਿਰਪਾ ਕਰੂਗਾ ਤੇ ਲੱਗੂਗਾ, ਹਨਾ ਜੀ। ਲਗਾਠਾਂ ਤਾਂ ਇਸ ਵਾਰ ਅਸੀਂ ਬਹੁਤ ਖਾਧੀਆਂ ਨੇ ਜੀ। ਤੋ ਅਰਬੀ ਦੇ ਪੱਤੇ ਵੀ ਲੱਗੇ ਹੋਏ ਨੇ। ਸਾਨੂੰ ਦੱਸਿਓ ਤੁਸੀਂ ਅਰਬੀ ਦੇ ਪੱਤਿਆਂ ਦੇ ਪਕੌੜੇ ਕਿਵੇਂ ਬਣਦੇ ਨੇ ਬਾਈ, ਹਨਾ। ਪੱਤਿਆਂ ਦੇ ਪਕੌੜੇ ਸਾਨੂੰ ਨਹੀਂ ਬਣਾਉਣੇ ਆਉਂਦੇ। ਸੋ ਉਹ ਸਾਡੇ ਆਨੰਦਵੀਰ ਸਿੰਘ ਵੀ ਆ ਰਹੇ ਨੇ ਵੀਡੀਓ ਦੇ ਵਿੱਚ। ਕੀ ਕਰਕੇ ਆਏ ਹੋ ਜੀ?
ਕੈਰਮ ਬੋਰਡ ਟਕਾ ਕੇ।
ਕੈਰਮ ਬੋਰਡ ਟਕਾ ਕੇ ਆਏ ਹੋ। ਦੇਖੋ ਹੈਂ, ਉਹ ਬੱਚਿਆਂ ਦੇ ਟੁਆਇਸ ਵੀ ਪਏ ਨੇ, ਦੇਖ ਲਓ ਖੇਡ ਖੇਡ ਕੇ ਜਵਾਕਾਂ ਨੇ ਆਹ ਨਾਸ ਮਾਰਤਾ। ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਵੀ ਮਿਰਚਾਂ ਖਾਓ ਸਾਡੀਆਂ ਆ ਕੇ? ਸ਼ਰਮਾ ਗਿਆ ਜੀ। ਫਿਲਹਾਲ ਇੰਨਾ ਦਿਖਾਉਂਦੇ ਹੋਏ ਅਸੀਂ ਬਾਏ ਬਾਏ ਕਰਦੇ ਹਾਂ ਤੁਹਾਨੂੰ। ਉਹ ਸਰਦਾਰ ਜੀ ਮਿਰਚਾਂ ਤੋੜਨ 'ਚ ਵਿਅਸਤ ਨੇ, ਹਨਾ। ਮਿਰਚਾਂ ਬਹੁਤ ਤੋੜੀਆਂ ਜਾ ਰਹੀਆਂ ਨੇ। ਆਹ ਦੇਖੋ ਕਿੰਨੀਆਂ ਤੋੜਨੀਆਂ। ਕਈ ਵਾਰ ਹੁਣ ਮੈਂ ਲਾਲ ਮਿਰਚਾਂ ਨੂੰ ਸੁਕਾ ਵੀ ਲੈਂਦੀ ਹੁੰਦੀ ਹਾਂ। ਆਨੰਦਵੀਰ ਵੀ ਤੋੜਨ ਆ ਗਿਆ ਮਿਰਚਾਂ, ਆਨੰਦਵੀਰ ਵੀ ਤੋੜਦਾ ਪਿਆ ਮਿਰਚਾਂ ਸਾਡੀਆਂ।
ਉਹ ਤਾਂ ਹੱਥ ਧੋਣੀ ਬਾਅਦ ਚੋਂ। ਜੇ ਕਿਸੇ ਨੂੰ ਅਮਰੂਦ ਦੇ ਬੂਟੇ ਚਾਹੀਦੇ ਹੋਣ, ਲਿਜਾ ਸਕਦਾ ਵਾ,
ਹਾਂ ਤੋ ਹਾਂ, ਆਹ ਸਰਦਾਰ ਜੀ ਦੇ ਅਨਾਉਂਸਮੈਂਟ ਕੀਤੀ ਹੈ, ਜੇ ਕਿਸੇ ਨੂੰ ਅਮਰੂਦ ਦੇ ਬੂਟੇ ਚਾਹੀਦੇ ਹੋਣ ਤਾਂ ਲਿਜਾ ਸਕਦਾ ਬਾਈ, ਹਨਾ।
ਫੋਨ ਕਰ ਦੋ।
ਸਾਨੂੰ ਮੈਸੇਜ ਕਰ ਦਿਓ ਤੁਸੀਂ, ਅਸੀਂ ਆਪੇ ਤੁਹਾਨੂੰ ਡਿਲੀਵਰ ਕਰ ਦਾਂਗੇ। ਜੇ ਕਿਸੇ ਨੂੰ ਅਰਬੀ ਦਾ ਵੀ ਬੂਟਾ ਚਾਹੀਦਾ ਹੁੰਦਾ, ਉਹ ਵੀ ਤੁਹਾਨੂੰ ਅਸੀਂ ਦੇ ਦਾਂਗੇ, ਹਨਾ, ਫ੍ਰੀ ਆਫ ਕੋਸਟ।
ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ, ਫ੍ਰੀ ਆਫ ਕਾਸਟ।
ਹੋਰ ਵੀ ਤੁਸੀਂ ਸਾਨੂੰ ਜੇ ਤੁਸੀਂ ਕੋਈ ਬੂਟੇ ਬਾਟੇ ਦੇਣੇ ਆ ਤਾਂ ਉਹ ਵੀ ਦੇ ਦਿਓ, ਬਥੇਰੀ ਜਗ੍ਹਾ ਪਈ ਹੈ ਲਾਉਣ ਨੂੰ, ਹਨਾ ਜੀ। ਕੋਈ ਇਹ ਬੈਂਗਣਾਂ ਦੇ ਵਿੱਚ ਨਾ ਕਈਆਂ ਦੇ ਵਿੱਚ ਅੱਜ ਕੱਲ੍ਹ ਕੀੜੇ ਪੈ ਜਾਂਦੇ ਆ। ਆਪਣੇ ਬੈਂਗਣਾਂ ਵਿੱਚ ਇਸ ਵਾਰ ਪਏ ਤਾਂ ਨਹੀਂ?
ਨਹੀਂ,
ਇੱਕੋ ਹੀ ਬੈਂਗਣ ਪਤਾ ਨਹੀਂ ਉਹ ਕਿਹੜੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਬੀਜ ਵੀ ਨਹੀਂ ਹੁੰਦਾ।
ਉਹ ਦੂਜੇ।
ਇਹਨਾਂ ਨੂੰ ਆਪਾਂ ਸਪਰੇਅ ਨਹੀਂ ਨਾ ਕੀਤੀ, ਇਹਨਾਂ ਨੂੰ ਸਵਾਹ ਪਾਈ ਆ। ਸਵਾਹ ਨਾਲ ਫਿਰ ਸੁੰਡੀ ਪੈਂਦੀ ਨਹੀਂ, ਪੱਤੇ ਨਹੀਂ ਖਾਂਦੀ।
ਹਾਂ, ਸੁੰਡੀ ਨਹੀਂ ਪੈਂਦੀ ਹੈਗੀ। ਹਾਂ, ਆਹ ਦੇਖੋ ਸਵਾਹ ਪਈ ਹੋਈ ਹੈ ਨਾ, ਆਹ ਦੇਖੋ ਸਵਾਹ ਛਿੜਕੀ ਹੋਈ ਹੈ। ਪਰ ਇਹ ਨਾ ਜਿਹੜੇ ਅਸੀਂ ਬਹੁਤ 2-3 ਸਾਲ ਪਹਿਲਾਂ ਖਾਧੇ ਸੀ ਨਾ ਜਿਹੜੇ ਬੈਂਗਣ, ਉਹ ਬਹੁਤ ਵਧੀਆ ਸੀ। ਉਹਨਾਂ ਵਿੱਚ ਇੱਕ ਬੀਜ ਵੀ ਨਹੀਂ ਸੀ, ਬਹੁਤ ਵਧੀਆ ਸੀ। ਉਹ ਅਸੀਂ ਉੱਥੋਂ ਪੰਜਾਬ ਯੂਨੀਵਰਸਿਟੀ ਦੇ ਕੋਲੋਂ ਲਿਆਂਦੀ ਸੀ ਨਾ, ਬੜੇ ਵਧੀਆ ਸੀ।
ਨਾ ਪੁੱਤ, ਆਹ ਨਹੀਂ ਤੋੜਨੀਆਂ ਹਰੀਆਂ ਨਹੀਂ, ਆਹ ਚਿੱਟੀਆਂ ਨਹੀਂ ਤੋੜਨੀਆਂ।
ਤੋ ਇਹ ਸਾਡੀਆਂ ਮਿਰਚਾਂ ਨੇ ਵਧੀਆ ਵਧੀਆ।
ਕੀੜੀਆਂ ਨਹੀਂ ਤੋੜਨੀਆਂ, ਲਾਲ ਲਾਲ ਤੋੜਨੀਆਂ ਪੱਲੀਆਂ।
ਤੋ ਅੱਛਾ ਜੀ, ਠੀਕ ਹੈ, ਫਿਰ ਅਸੀਂ ਚੱਲਦੇ ਹਾਂ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ, ਕੋਈ ਗਲਤੀ ਹੋ ਗਈ ਹੋਏ ਬੱਚੇ ਜਾਣ ਕੇ ਮਾਫ ਕਰਿਓ ਜੀ। Thank you so ਮੱਚ ਤੁਹਾਡਾ ਇੰਨਾ ਪਿਆਰ ਸਤਿਕਾਰ ਦੇਣ ਵਾਸਤੇ ਜੀ, thank you so ਮੱਚ। ਫਿਰ ਇੱਕ ਵਾਰ ਤੁਹਾਨੂੰ ਕਹਿੰਦੇ ਹਾਂ, ਜੇ ਕਿਸੇ ਨੇ ਅਮਰੂਦਾਂ ਦੇ ਲੈਣੇ ਹੋਣ ਬੂਟੇ ਤੇ ਉਹ ਸਾਨੂੰ ਮੈਸੇਜ ਕਰ ਸਕਦਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।